ਹਰ ਇਨਸਾਨ ਪਰਿਵਾਰ ਦਾ ਜਿਹੜਾ ਜੀ ਹੈ, ਉਹਦਾ ਆਪਣਾ ਵੱਖਰਾ ਸਥਾਨ ਹੁੰਦਾ ਹੈ। ਦੱਸ ਰਹੇ ਸੀ ਮੈਨੂੰ ਤੇਜਿੰਦਰ ਸਿੰਘ ਜੀ ਕਿ ਬਿਲਕੁਲ ਠੀਕ ਠਾਕ ਉਹਨਾਂ ਦਾ ਜਨਮ ਹੋਇਆ ਔਰ ਇੱਕ ਛੋਟੀ ਜਿਹੀ ਡਾਕਟਰ ਦੀ ਅਣਗਹਿਲੀ ਕਾਰਨ ਉਹਨਾਂ ਨੂੰ ਫਿਜ਼ੀਕਲੀ ਅਨਫਿਟ ਹੋਣਾ ਪੈ ਗਿਆ। ਭਾਟੀਆ ਸਾਹਿਬ ਨੇ ਕਿਹਾ ਕਿ ਬੜੀ ਮਜ਼ਬੂਤੀ ਨਾਲ, ਬੜੀ ਹਿੰਮਤ ਦੇ ਨਾਲ ਉਹਨਾਂ ਨੇ ਉਸ ਕੁਦਰਤ ਦੇ ਭਾਣੇ ਨੂੰ ਵੀ ਸਵੀਕਾਰ ਕੀਤਾ ਔਰ ਆਪਣਾ ਜੀਵਨ ਜਿਹੜਾ ਉਸੇ ਤਰੀਕੇ ਨਾਲ ਉਸ ਪਰਮਾਤਮਾ ਦੇ ਰਜ਼ਾ ਵਿੱਚ ਰਾਜੀ ਰਹਿੰਦੇ ਹੋਏ ਉਹਨਾਂ ਨੇ ਆਪਣਾ ਜੀਵਨ ਬਸਰ ਕਰਨਾ ਸ਼ੁਰੂ ਕੀਤਾ। ਨੌਕਰੀ ਕੀਤੀ ਮਾਰਕਫੈਡ ਦੇ ਵਿੱਚ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਹੋ ਜੇ ਤਾਂ ਇਨਸਾਨ ਜਿਹੜਾ ਅੰਦਰੋਂ ਟੁੱਟ ਜਾਂਦਾ ਹੈ। ਪਰ ਉਹਨਾਂ ਦੀ ਬੜੀ, ਇਹ ਮੈਂ ਸਮਝਦਾ ਕਿ ਹਿੰਮਤ ਸੀਗੀ, ਬੜੀ ਦਲੇਰੀ ਸੀ, ਜਿਹਦੇ ਨਾਲ ਉਹਨਾਂ ਨੇ ਹਾਰ ਨਹੀਂ ਮੰਨੀ ਉਹਨਾਂ ਨੇ ਆਪਣੀ ਜ਼ਿੰਦਗੀ 'ਚ, ਔਰ ਪਰਿਵਾਰ ਲਈ ਔਰ ਸਮਾਜ ਦੇ ਲਈ ਉਹਨਾਂ ਨੇ ਜੋ ਆਪਣੀਆਂ ਸੇਵਾਵਾਂ ਸੀਗੀਆਂ ਉਹ ਜਾਰੀ ਰੱਖੀਆਂ। ਪਰ ਪਤਾ ਹੀ ਨਹੀਂ ਸੀ ਕਿ ਇਸ ਤਰ੍ਹਾਂ ਉਹਨਾਂ ਨੂੰ ਇੰਨੀ ਛੋਟੀ ਉਮਰ 'ਚ ਪਰਮਾਤਮਾ ਨੇ ਬੁਲਾ ਲੈਣਾ ਹੈ। ਸੋ ਕੀਤਾ ਕੁਝ ਨਹੀਂ ਜਾ ਸਕਦਾ, ਉਹੀ ਸਾਡੀ ਕਿਸਮਤ ਲਿਖ ਕੇ ਭੇਜਦਾ ਹੈ, ਆਤਮਾ ਦੇ ਹੱਥ 'ਚ ਹੈ। ਤੋ ਅੱਜ ਆਪਾਂ ਸਾਰੇ ਇਸ ਪਰਿਵਾਰ ਦੇ ਦੁੱਖ ਦੇ ਸਮੇਂ 'ਚ ਇਹਨਾਂ ਨੂੰ ਹਿੰਮਤ ਦੇਣ ਦੇ ਲਈ, ਇਹਨਾਂ ਨੂੰ ਸ਼ਾਂਤੀ ਦੇਣ ਦੇ ਲਈ ਔਰ ਇਹ ਐਡੇ ਵੱਡੇ ਪਹਾੜ ਜਿਹੜੇ ਦੁੱਖ ਅੱਜ ਸਾਰੀਆਂ ਸਮਾਜ ਦੀਆਂ ਜੋ ਮੋਢੀ ਸ਼ਖਸੀਅਤਾਂ ਨੇ, ਤੋਂ ਪਤਾ ਲੱਗਦਾ ਕਿ ਇਹ ਪਰਿਵਾਰ ਜਿਹੜਾ ਸ਼ਹਿਰ ਦੇ ਨਾਲ ਕਿੰਨੀ ਗੂੜ੍ਹੇ ਰਿਸ਼ਤੇ ਦੀ ਜਿਹੜੀ ਇੱਕ ਤਾਂਘ ਰੱਖਦਾ ਹੈ। ਸੋ ਮੈਂ ਆਪਣੇ ਵੱਲੋਂ, ਸਮੂਹ ਸਾਥੀਆਂ ਵੱਲੋਂ, ਲਖਵੀਰ ਸਿੰਘ ਲੱਖਾ ਸਾਡੇ ਪ੍ਰਧਾਨ ਜ਼ਿਲ੍ਹਾ ਕਾਂਗਰਸ ਬੈਠੇ ਨੇ, ਕਮਲਜੀਤ ਸਿੰਘ ਲੱਧਰ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਬੈਠੇ ਨੇ, ਵਿਕਾਸ ਮਹਿਤਾ ਜੀ ਸਾਡੇ ਇੱਥੋਂ ਪੁਰਾਣੇ ਪ੍ਰਧਾਨ ਰਹੇ ਨੇ ਖੰਨਾ ਨਗਰ ਕੌਂਸਲ ਦੇ, ਸਮੂਹ ਐਮਸੀ ਸਾਹਿਬਾਨ ਬੈਠੇ ਨੇ। ਸੋ ਉਹਨਾਂ ਸਾਰੇ ਸਾਥੀਆਂ ਨੂੰ ਦੇ ਨਾਲ ਮੈਂ ਜਿੱਥੇ ਪਰਿਵਾਰ ਦੇ ਨਾਲ ਡੂੰਘੇ ਦੁੱਖ ਦਾ ਇਜ਼ਹਾਰ ਕਰਦਾ, ਉੱਥੇ ਪਰਮ ਪਿਤਾ ਪਰਮਾਤਮਾ ਕੋਲ ਅਰਦਾਸ ਕਰਦਾ, ਸੱਚੇ ਪਾਤਸ਼ਾਹ ਉਸ ਵਿਛੜੀ ਹੋਈ ਪਵਿੱਤਰ ਰੂਹ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਹਿੰਮਤ ਔਰ ਸ਼ਕਤੀ ਬਖਸ਼ਿਓ। ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਮਲਕੀਤ ਸਿੰਘ ਕੋਟਲੀ ਜੀ ਦਾ, ਜਿਨ੍ਹਾਂ ਨੇ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ ਬੇਟੀ Rozi Rani ਦੇ, ਤੇ ਨਾਲ ਇਹਨਾਂ ਦੇ ਨਾਲ ਸਰਦਾਰ ਲਖਵੀਰ ਸਿੰਘ ਲੱਖਾ, ਜੋ ਕਿ ਸਾਬਕਾ MLA ਬੈਦ ਅਤੇ ਪ੍ਰਧਾਨ ਹਨ, ਉਹ ਵੀ ਆਏ, ਇਹਨਾਂ ਨੇ ਜਾਣਾ ਸੀ, ਸੋ ਇਹਨਾਂ ਤੋਂ ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ। ਉੱਥੇ ਹੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ, ਉਹ ਵੀ ਪਰਿਵਾਰ ਦੇ ਵਿੱਚ ਹਾਜ਼ਰੀ ਭਰ ਕੇ ਗਏ ਨੇ। ਅੱਜ ਉਹਨਾਂ ਦੀ ਜ਼ਰੂਰੀ ਮੀਟਿੰਗ ਸੀ, ਇਸ ਕਰਕੇ ਨਹੀਂ ਆਏ। ਉਹਨਾਂ ਵੱਲੋਂ ਉਹਨਾਂ ਦੇ ਪਿਤਾ ਜੀ ਸਰਦਾਰ ਭੁਪਿੰਦਰ ਸਿੰਘ ਸੋਹਣ ਜੀ, ਉਹ ਵੀ ਹਾਜ਼ਰ ਹੋਏ ਨੇ ਇਸ ਸ਼ੋਕ ਸਭਾ ਦੇ ਵਿੱਚ। ਉੱਥੇ ਹੀ ਮਨਿੰਦਰ ਸਿੰਘ ਗਿਆਸਪੁਰਾ MLA ਸਾਹਿਬ, ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ, ਉਹਨਾਂ ਵੱਲੋਂ ਸ਼ੋਕ ਸੰਦੇਸ਼ੀ ਆਏ ਹਨ। ਸਰਦਾਰ ਨਵਜੋਤ ਸਿੰਘ ਜਰਗ ਜੀ, ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਜੀ ਬੈਠੇ ਨੇ, ਚੰਦਨ ਨੇਗੀ ਜੀ ਸਮਾਜ ਸੇਵਕ, ਸੰਦੀਪ ਜੋਤੀ ਜੀ ਪ੍ਰਧਾਨ ਸਾਹਿਬ, ਸੰਦੀਪ ਜੋਸ਼ੀ ਜੀ ਪ੍ਰਧਾਨ ਸਾਹਿਬ ਗੁਰੂ ਰਾਮਦਾਸ ਮਾਰਕੀਟ, ਰਜੀਵ ਮਹਿਤਾ ਜੀ, ਕਰਮਜੀਤ ਸੇਠੀ ਜੀ, ਬੀਬੀ ਸੁਰਿੰਦਰ ਕੌਰ ਲਿਬੜਾ ਜੀ ਅਤੇ ਨਾਲ ਹੀ ਵਿਕਾਸ ਮਹਿਤਾ ਜੀ, ਸਰਦਾਰ ਕਰਮਜੀਤ ਸਿੰਘ ਲੱਧਰ ਸਾਡੇ ਪ੍ਰਧਾਨ ਸਾਹਿਬ ਨਗਰ ਕੌਂਸਲ ਦੇ, ਉਹ ਵੀ ਇਸ ਸ਼ੋਕ ਸਭਾ 'ਚ ਅੱਜ ਹਾਜ਼ਰ ਹੋਏ ਨੇ। ਬੋਬੀ MC ਜੀ, ਰਣਬੀਰ ਸਿੰਘ ਕਾਕਾ ਜੀ, ਸਰਦਾਰ ਗਗਨਦੀਪ ਸਿੰਘ ਲਹਿਰੀ ਸਾਹਿਬ, ਵਿੱਕੀ ਵਿਸ਼ਾਲ ਜੀ, ਅਮਰੀਸ਼ ਕਾਲੀਆ ਜੀ। ਉੱਥੇ ਹੀ ਹੁਣ ਮੈਂ ਬੇਨਤੀ ਕਰਾਂਗਾ ਸੰਦੀਪ ਰੁਪਾਲੋ ਜੀ ਹਾਂ, ਉਹ ਵੀ ਬੇਟੀ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ। ਸਰਦਾਰ ਸੰਦੀਪ ਸਿੰਘ ਰੁਪਾਲੋ ਜੀ।
ਘੱਲੇ ਆਵੇ ਜਨਾਂ ਕਾ, ਸਿਰਦੈ ਉਠੀ ਜਾਹਿ ਦਿਮਾਗ ਵਾਕ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਤਜਿੰਦਰ ਸਿੰਘ ਓਂਕਾਰ ਸੰਧੂ ਜੀ ਅਤੇ ਇਹਨਾਂ ਦੇ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਬੇਟੀ Rozi Rani, ਉਹਨਾਂ ਦੀ ਸੋਗ ਸਭਾ ਦੇ ਵਿੱਚ ਅੰਤਿਮ ਅਰਦਾਸ ਵਿੱਚ ਆਪਾਂ ਜੁੜੇ ਹਾਂ। ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭਾ ਆਉਂਦੀ ਆ, ਜਦ ਇਹ ਜਿਹੀ ਮੌਤ ਦੇ ਉੱਤੇ ਆਪਾਂ ਇਕੱਠੇ ਹੁੰਦੇ ਆ ਤਾਂ ਬੋਲਣ ਵਾਲੇ ਕੋਲੇ ਸ਼ਬਦ ਘਟ ਜਾਂਦੇ ਨੇ। ਕੋਈ ਅਪੀਲ, ਕੋਈ ਦਲੀਲ, ਕਿਸੇ ਗ੍ਰੰਥ ਦੀ ਉਦਾਹਰਨ, ਕਿਸੇ ਦੇ ਧਰਵਾਸੇ ਇੱਥੇ ਕੰਮ ਨਹੀਂ ਆਉਂਦੇ। ਵਿਅਕਤੀ ਦਾ ਕੋਈ ਜ਼ੋਰ ਨਹੀਂ ਚੱਲਦਾ, ਪਰ ਫਿਰ ਵੀ ਸਾਡੇ ਸਾਰਿਆਂ ਨੂੰ ਆਸਰਾ ਮਹਾਰਾਜ ਦੀ ਬਾਣੀ ਦਾ। ਆਪਾਂ ਬਾਣੀ ਸਰਵਣ ਕਰੀ ਤੇ ਬਾਣੀ ਹੀ ਮਨੁੱਖ ਨੂੰ ਆਸ ਰਸਤਾ ਬਣਿਆ ਹੋਇਆ। ਇੱਥੇ ਵੱਡੇ ਵੱਡੇ ਆਏ ਤੇ ਵੱਡੇ ਵੱਡੇ ਗਏ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੋ ਨਾਨਕ ਥਿਰ ਕਿਛ ਨਾਹੀ, ਸੁਖ ਹੈ ਜਿਉ ਜਿਉ ਬਾਲੂ ਕੀ ਪੀਤ। ਸੋ ਮੈਂ ਜ਼ਿਆਦਾ ਕੁਛ ਨਾ ਬੋਲਦਾ ਹੋਇਆ, ਇਹ ਸਾਡਾ ਪੱਤਰਕਾਰ ਭਾਈਚਾਰਾ ਸਰਦਾਰ ਓਂਕਾਰ ਸਿੰਘ ਤੇ ਤਜਿੰਦਰ ਸਿੰਘ ਬਹੁਤ ਵੱਡੇ ਸਮਾਜ ਸੇਵੀ ਵੀ ਨੇ। ਇਹਨਾਂ ਦੇ ਪਰਿਵਾਰ ਦੇ ਉੱਤੇ ਦੁੱਖ ਦੀ ਘੜੀ ਆ। ਸਾਰੇ ਸ਼ਹਿਰ ਜਿੰਨਾ ਪੱਤਰਕਾਰ ਭਾਈਚਾਰਾ, ਰਾਜਨੀਤਿਕ ਲੋਕ, ਸਮਾਜਿਕ ਲੋਕ, ਧਾਰਮਿਕ ਲੋਕ, ਸਾਰੇ ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਨਾਲ ਸ਼ਰੀਕ ਹੁੰਦੇ ਨੇ। ਸੋ ਮੈਂ ਆਪਣੇ ਵੱਲੋਂ ਅਰਦਾਸ ਕਰਦਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਪਰਮਾਤਮਾ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪਰਮਾਤਮਾ ਇਸ ਪਰਿਵਾਰ ਨੂੰ ਇਸ ਦੁੱਖ ਦੇ ਵਿੱਚੋਂ ਉੱਭਰਨ ਦੀ, ਇਸ ਦੁੱਖ ਦੇ ਵਿੱਚ ਸਬਰ ਤੇ ਸੰਤੋਖ ਦੀ ਸ਼ਕਤੀ ਬਖਸ਼ੇ। ਮੈਂ ਬੇਟੀ Rozi Rani ਨੂੰ ਸ਼ਰਧਾ ਦੇ ਫੁੱਲ ਭੇਟਾ ਕਰਦਾ ਹੋਇਆ ਆਪਣੇ ਵੱਲੋਂ, ਆਪਣੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਅਤੇ ਉਹ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਨੇ ਆਉਣਾ ਸੀ, ਉਹਨਾਂ ਵੱਲੋਂ ਵੀ ਮੈਂ ਉਹਨਾਂ ਦੀ ਹਾਜ਼ਰੀ ਲਵਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟੀ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰੇ। ਸਮੇਂ ਦੀ ਘਾਟ ਹੋਣ ਕਾਰਨ ਮੈਂ ਸਮੂਹ ਬੁਲਾਰਿਆਂ ਤੋਂ ਮਾਫੀ ਚਾਹੁੰਦਾ। ਸਾਹਿਬ ਅਮਰੀਕ ਸਿੰਘ ਜੀ ਜੋ ਕਿ ਪ੍ਰਧਾਨ ਸਾਹਿਬ ਆਏ ਹਨ ਮਾਰਕਫੈੱਡ ਤੋਂ, ਉਹਨਾਂ ਤੋਂ ਮੈਂ ਉਚੇਚੇ ਤੌਰ ਤੇ ਮਾਫੀ ਮੰਗਦਾ। ਉੱਥੇ ਹੀ ਰਵਿੰਦਰ ਸਿੰਘ ਬੱਬੂ ਜੀ, ਹਨੀ ਰੋਸ਼ਾ ਜੀ, ਗੱਟੂ ਪ੍ਰਧਾਨ ਜੀ, ਸੰਜੀਵ ਧਮੀਜਾ ਜੀ, ਬਾਬਾ ਪ੍ਰੀਤਮ ਦਾਸ ਜੀ, ਪ੍ਰੀਤਮ ਸਿੰਘ ਜੀ, ਲੋਕਨਾਥ ਸ਼ਰਮਾ ਜੀ, ਹਰਸ਼ ਭੱਲਾ ਜੀ ਜੋ ਕਿ ਐਡਵੋਕੇਟ ਸਾਹਿਬ ਨੇ, ਉਹ ਵੀ ਆਏ ਨੇ, ਉਹਨਾਂ ਤੋਂ ਵੀ ਮੈਂ ਮਾਫੀ ਚਾਹੁੰਦਾ। ਬਾਬਾ ਗਣਪਤੀ ਸੇਵਾ ਸੰਘ, ਸਰਦਾਰ ਚਰਨਜੀਤ ਸਿੰਘ ਈਓ ਸਾਹਿਬ, ਮੁਕੇਸ਼ ਕੁਮਾਰ ਐਮਪੀ ਸਾਹਿਬ, ਸਤਾਰ ਮੁਹੰਮਦ ਜੀ, ਸੁਪੋਰਟਰ ਦੇ ਡਾਕਟਰ ਹਰਪ੍ਰੀਤ ਸਿੰਘ ਜੀ, ਡਾਕਟਰ ਸ਼ਿਵ ਕੁਮਾਰ ਸ਼ਰਮਾ ਜੀ, ਸੰਦੀਪ ਰਪਾਲੋ ਜੀ, ਸਮੂਹ ਪੱਤਰਕਾਰ ਭਾਈਚਾਰਾ ਬੈਠਾ, ਮੈਂ ਉਹਨਾਂ ਤੋਂ ਵੀ ਮਾਫੀ ਚਾਹੁੰਦਾ ਕਿਉਂਕਿ ਅਗਰ ਮੈਂ ਨਾਮ ਲੈ ਲੈਂਦਾ ਤਾਂ ਬਹੁਤ ਲੰਬੀ ਲਿਸਟ ਹੋਏਗੀ। ਸਾਡੇ ਕੋਲ ਸ਼ੋਕ ਸੰਦੇਸ਼ੇ ਬਹੁਤ ਸਾਰੇ ਆਏ ਹਨ। ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸਮਿਤੀ, ਕਰਮਕਾਂਡੀ ਬ੍ਰਾਹਮਣ ਸਭਾ, ਸ਼ਿਵ ਕਾਵੜ ਸੇਵਾ ਸੰਘ, ਮਾਂ ਅੰਨਪੂਰਨਾ ਰਸੋਈ ਸੇਵਾ, ਏਕਤਾ ਮੇਂ ਸ਼ਕਤੀ ਹੈ ਸੰਸਥਾ, ਭੈਣ ਕਵਿਤਾ ਗੁਪਤਾ ਜੀ ਵੱਲੋਂ ਸ਼ੋਕ ਸੰਦੇਸ਼ੇ, ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਵੱਲੋਂ, ਨਰ ਸੇਵਾ ਨਾਰਾਇਣ ਸੇਵਾ, ਚੰਦਨ ਸਿੰਘ ਨੇਗੀ ਜੀ, ਮਾਂ ਅੰਨਪੂਰਨਾ ਰਸੋਈ ਮਾਨਵ ਸੇਵਾ, ਸੁਖਦੇਵ ਮਿੱਢਾ ਜੀ ਐਮਸੀ ਸਾਹਿਬ ਵੱਲੋਂ, ਗੁਰੂ ਅਮਰਦਾਸ ਮਾਰਕੀਟ ਦੇ ਪ੍ਰਧਾਨ ਸਾਹਿਬ ਜੀ ਬੈਠੇ ਨੇ, ਉਹਨਾਂ ਵੱਲੋਂ ਸ਼ੋਕ ਸੰਦੇਸ਼ੇ, ਲਲਿਤ ਸ਼ਰਮਾ ਭਾਰਦਵਾਜ ਜੀ, ਮਨੁੱਖੀ ਅਧਿਕਾਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਵੱਲੋਂ ਅਤੇ ਹਿਊਮਨ ਰਾਈਟ ਪ੍ਰੋਟੈਕਸ਼ਨ ਐਸੋਸੀਏਸ਼ਨ ਵੱਲੋਂ ਸ਼ੋਕ ਸੰਦੇਸ਼ੇ ਆਏ ਹਨ। ਉੱਥੇ ਹੀ ਮੈਂ ਬੇਨਤੀ ਕਰਾਂਗਾ ਕਿਉਂਕਿ ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਜੀ ਆਈ ਸੰਗਤ ਦਾ ਇਸ ਦੁੱਖ ਦੀ ਘੜੀ ਧੰਨਵਾਦ ਕਰਨ। ਸਰਦਾਰ ਸ਼ਮਸ਼ੇਰ ਸਿੰਘ ਦੁੱਲੋ, ਸਾਬਕਾ ਮੈਂਬਰ ਪਾਰਲੀਮੈਂਟ, ਸਾਬਕਾ ਮੰਤਰੀ ਪੰਜਾਬ, ਸਾਬਕਾ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਹੈ ਉਹ ਆਉਣ ਤੇ ਸ਼ਰਧਾ ਦੇ ਫੁੱਲ ਭੇਟ ਕਰਨ।
ਰੋਜ਼ੀ ਜੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਰ ਗਏ। ਜਾਣਾ ਅਸੀਂ ਸਾਰਿਆਂ ਨੇ ਹੀ ਹੈ। ਸਮੇਂ ਦੇ ਨਾਲ ਜਾਵੇ, ਉਹਦਾ ਇੰਨਾ ਦੁੱਖ ਨਹੀਂ ਹੁੰਦਾ। ਅਨਟਾਈਮਲੀ ਜਾਣਾ, ਇੰਨੀ ਘੱਟ ਉਮਰ ਦੇ ਵਿੱਚ ਚਲੇ ਜਾਣਾ ਬੜਾ ਦੁਖਦਾਈ ਹੈ। ਕਿ ਪਰਿਵਾਰ ਤੇ ਮਿਹਰ ਭਰਿਆ ਹੱਥ ਰਹੇ, ਉਸ ਦੀ ਬੇਟੀ ਦੀ ਆਤਮਾ ਨੂੰ ਸ਼ਾਂਤੀ ਮਿਲੇ। ਇਸੇ ਤਰ੍ਹਾਂ ਇਹ ਸਮਾਜ ਸੇਵੀ ਦੇ ਤੌਰ ਤੇ ਪਰਿਵਾਰ ਨੂੰ ਜਾਣਿਆ ਜਾਂਦਾ ਹੈ। ਇਹ ਪਰਿਵਾਰ ਚੜ੍ਹਦੀ ਕਲਾ 'ਚ ਰਹੇ। ਤੁਹਾਡਾ ਸਾਰਿਆਂ ਦਾ ਪਰਿਵਾਰ ਦੇ ਦੁੱਖ ਸ਼ਰੀਕ ਹੋਣ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੀ ਵਿੱਚ ਫਰਮਾਨ ਹੈ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸੋ ਕੀਜੈ। ਇੱਥੇ ਆ ਕੇ ਸਾਰੀ ਗੱਲ ਖਤਮ ਹੋ ਜਾਂਦੀ ਹੈ। ਸੋ ਅੱਜ ਆਪਾਂ ਦੁੱਖ ਦੀ ਘੜੀ ਤੇ ਸਾਰੇ ਹੀ ਸ਼ਾਮਲ ਹੋਏ ਹਾਂ। ਪਰਿਵਾਰ ਵੱਲੋਂ ਸਰਦਾਰ ਗੁਰਵਿੰਦਰ ਸਿੰਘ ਜੀ ਫੋਰਮੈਨ ਸਾਹਿਬ, ਸਰਦਾਰ ਹਰਮੀਤ ਸਿੰਘ ਜੀ, ਸਰਦਾਰ ਹਰਮੀਤ ਸਿੰਘ ਜੀ, ਰਿੱਕੀ ਰਾਣੀ, ਵਿਕਰਮ ਕੁਮਾਰ ਜੀ ਅਤੇ ਸਰਦਾਰ ਤਜਿੰਦਰ ਸਿੰਘ ਜੀ ਅਤੇ ਸਰਦਾਰ ਅਵਤਾਰ ਸਿੰਘ ਸੱਤੂ ਜੀ ਜੋ ਕਿ ਪ੍ਰਧਾਨ ਹਨ ਲੰਗੜੀ ਰੋਡ ਐਸੋਸੀਏਸ਼ਨ ਦੇ, ਉਹਨਾਂ ਵੱਲੋਂ ਜਿੰਨੇ ਵੀ ਇਸ ਦੁੱਖ ਦੀ ਘੜੀ 'ਚ ਸ਼ਾਮਲ ਹੋਏ, ਪਰਿਵਾਰ ਵੱਲੋਂ ਸਭ ਦਾ ਧੰਨਵਾਦ ਕੀਤਾ ਜਾਂਦਾ ਹੈ। ਅਤੇ ਪਰਿਵਾਰ ਵੱਲੋਂ ਬੇਨਤੀ ਹੈ, ਜਿਨ੍ਹਾਂ ਨੇ ਲੰਗਰ ਨਹੀਂ ਛਕਿਆ, ਬੇਟੀ ਦੀ ਯਾਦ ਲੰਗਰ ਛਕੇ ਜਾਣਾ, ਚਾਹ ਦਾ ਲੰਗਰ ਵੀ ਆਪ ਜੀ ਲਈ ਤਿਆਰ ਹੈ, ਸਭ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।